ਸੁਣ ਕਲਗੀਆਂ ਵਾਲਿਆ ਚੰਨ ਮਾਹੀਆ, ਵੇ ਕੁਝ ਯਾਦ ਹੈ ਬੀਤੀ ਬਿਤਾਈ ਤੈਨੂੰ। ਜੜੇ ਹੀਰੇ ਰੰਗਲੇ ਪੰਘੂੜਿਆਂ ਵਿੱਚ, ਤੇ ਰਹਿੰਦੀ ਲੋਰੀਆਂ ਸੀ ਦਿੰਦੀ ਦਾਈ ਤੈਨੂੰ। ਰਤਾ ਰਹਿ ਜੇ ਵੱਟ ਜੇ ਬਿਸਤਰੇ ਤੇ, ਵੇ ਰਾਤੀਂ ਰੱਖਿਆ ਉਹਨੇ ਜਗਾਈ ਤੈਨੂੰ। ਪਰ ਮੈਂ ਹੈਰਾਨ ਹਾਂ ਮਾਤਾ ਗੁਜਰੀ ਦੇ ਸੋਹਣਿਆ ਫੁੱਲਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਪਿਆਰੇ ਖਾਲਸਾ ਜੀ, ਇੰਨੇ ਗੁਰੂਆਂ ਨੇ ਵਕਤ ਵੇਲੇ ਦੇਖੇ, ਸਿੱਖਾਂ ਨੇ ਘਰੋਂ ਬੇਘਰ ਹੋ ਕੇ ਜ਼ਕਰੀਆ ਨੂੰ ਪੁੱਛਿਆ ਸੀ ਅਬਦਾਲੀ ਨੇ, ਕਹਿੰਦਾ ਵੀ ਆਹ 2200 ਕੁੜੀ ਛੁਡਾ ਕੇ ਲੈ ਗਏ ਨੇ ਤੇ ਮੇਰੇ ਬੇਟੇ ਤੈਮੂਰ ਤੇ ਵੀ ਇਹਨਾਂ ਨੇ ਹਮਲਾ ਕੀਤਾ, 422 ਕੁੜੀਆਂ ਉਹ ਲੈ ਕੇ ਜਾ ਰਿਹਾ ਸੀ ਵੱਖਰਾ। ਉਦੋਂ ਪਹਿਲਾਂ ਉਹ ਜੱਸਾ ਸਿੰਘ ਆਹਲੂਵਾਲੀਏ ਨੇ ਅਟੈਕ ਕੀਤਾ, ਛੁਡਾਈ। ਭਾਈ ਚੜ੍ਹਤ ਸਿੰਘ ਜਿਹੜੇ ਛੋਟੇ ਘੱਲੂਘਾਰੇ 'ਚ ਬੇਹੱਦ ਫੱਟੜ ਹੋ ਗਏ ਸੀ ਤੇ ਪਥਰਾਲੇ ਜਾ ਕੇ, ਡੱਬਵਾਲੀ ਕੋਲੇ ਜਾ ਕੇ ਸ਼ਹੀਦ ਹੋ ਗਏ। ਅੱਜ ਉਹਨਾਂ ਦੇ ਪਾਵਨ ਸਥਾਨ ਤੇ ਮੇਲੇ ਭਰਦੇ ਨੇ। ਤੇ ਜ਼ਕਰੀਏ ਨੇ ਪੁੱਛਿਆ, ਕਿਹਾ, ਕਹਿੰਦਾ ਜੀ ਇਹ ਸਿੱਖ ਨੇ। ਕਹਿੰਦਾ ਜੀ ਸਿੱਖ ਨੇ, ਇਹ ਦਸਵੇਂ ਪਾਤਸ਼ਾਹ ਦੇ ਸਿੰਘ ਨੇ, ਇਹ ਇਹਨਾਂ ਦੇ ਘਰ, ਕਹਿੰਦਾ ਇਹਨਾਂ ਦੇ ਜੀ ਜੰਗਲ ਨੇ।